ਇਹੀ ਅਹਿਮ ਮੁੱਦੇ ਤੇ ਗੱਲ ਕਰਨੀ ਆ ਤੇ ਇੱਕ ਵਾਰੀ ਇਹ ਵੀਡੀਓ ਚੈੱਕ ਕਰੋ। ਠੇਕੇਦਾਰ ਨੂੰ ਖਾਸ ਕਰ ਬੇਨਤੀ ਹੈ ਜੋ ਧਰਮ ਦੇ ਠੇਕੇਦਾਰ ਬਣੇ ਹੋਏ ਆ। ਬਾਅਦ ਚ ਗੱਲ ਕਰਦੇ ਆ ਬਾਕੀ ਆਪਾਂ, ਇੱਕ ਵਾਰੀ ਵੀਡੀਓ ਚੈੱਕ ਕਰੋ ਜੀ।
ਭਾਈਚਾਰੇ ਤੇ ਕਿ ਇਹ ਧਰਮ ਬਦਲਦੇ ਨੇ, ਮੈਂ ਉਸ ਨੂੰ ਸਹੀ ਨਹੀਂ ਸਮਝਦਾ। ਮੈਂ ਇੱਕ ਸਿੱਖ ਵਾਂ ਤੇ ਸਿੱਖ ਹੀ ਹਾਂ। ਮੈਂ ਮਸੀਹ ਨੂੰ ਜਾਣਿਆ ਵਾ, ਉਸ ਨੂੰ ਚੱਖਿਆ ਵਾ, ਪਰ ਮੇਰਾ ਉਸਨੇ ਆਤਮਾ ਨੂੰ ਅੰਦਰ ਨੂੰ ਬਦਲਿਆ, ਮੇਰੇ ਪਰਿਵਾਰ ਨੂੰ ਬਦਲਿਆ, ਮੇਰੇ ਜੀਵਨ ਨੂੰ ਬਦਲਿਆ ਹੈ। ਉਹੀ ਸਿੱਖ ਹਾਂ, ਉਹੀ ਬਲਜਿੰਦਰ ਸਿੰਘ ਹੈ, ਉਹੀ ਮੈਂ ਜੱਟ ਸਿੱਖ ਹਾਂ। ਮੈਂ ਇੱਕ ਗ੍ਰੰਥੀ ਸਿੰਘ ਵੀ ਹਾਂ, ਨਾਲ ਇੱਕ ਗੁਰਦੁਆਰੇ ਦੀ ਸੇਵਾ ਵੀ ਕਰਦਾ ਸਾਂ। ਇੱਕ ਕਿਸਾਨ ਦਾ ਬੇਟਾ ਵਾਂ, ਇੱਕ ਫਾਰਮਰ ਵਾਂ। ਇਹ ਮਸੀਹ ਭਾਈਚਾਰੇ ਨੇ ਮੇਰਾ ਧਰਮ ਨਹੀਂ ਬਦਲਿਆ, ਸਗੋਂ ਜਦੋਂ ਪਤਾ ਲੱਗ ਗਿਆ ਦੁਨੀਆ ਨੂੰ ਕਿ ਇਸ ਦਾ ਘਰ ਪਰਿਵਾਰ ਚੰਗਾ ਹੋ ਗਿਆ ਹੈ, ਦੁਸ਼ਟ ਆਤਮਾ ਦੇ ਬੰਧਨਾਂ ਤੋਂ ਆਜ਼ਾਦ ਹੋ ਗਿਆ ਹੈ। ਜਿਸ ਦਿਨ ਮੈਂ ਚਰਚ 'ਚ ਗਿਆ ਸਾਂ ਤੇ ਚਰਚ ਤੋਂ ਆਉਣ ਤੋਂ ਬਾਅਦ ਮੇਰਾ ਧਰਮ ਦੁਨੀਆ ਵਾਲਿਆਂ ਬਦਲ ਦਿੱਤਾ। ਹਾਂ ਵੀ ਉਹ ਚਰਚ ਚਲਾ ਗਿਆ, ਉਹ ਕ੍ਰਿਸਚਨ ਬਣ ਗਿਆ ਹੈ।
ਧਰਮ ਦਾ ਠੇਕੇਦਾਰ ਬੋਲਿਆ ਨਹੀਂ। ਕਾਫੀ ਦਿਨਾਂ ਤੋਂ ਇਹ ਵੀਡੀਓ ਵਾਇਰਲ ਹੋ ਰਹੀ ਹੈ, ਇਸ ਕਰਕੇ ਆਪਾਂ ਇਹ 'ਤੇ ਗੱਲ ਕੀਤੀ, ਕਿਉਂਕਿ ਗਰੀਬਾਂ ਨੂੰ, ਜਾਤ ਬਰਾਦਰੀ ਨੂੰ ਲੈ ਕੇ ਟਾਰਗੇਟ ਕੀਤਾ ਜਾਂਦਾ ਤੇ ਪਰ ਅੱਜ ਨਹੀਂ ਕੋਈ ਬੋਲਿਆ ਜਿਹਦੇ ਬੋਲਣਾ ਬਣਦਾ। ਮੈਂ ਇਹ ਨਹੀਂ ਕਹਿੰਦਾ ਕਿ ਧਰਮ ਨੂੰ ਛੱਡ ਕੇ ਕਿਸੇ ਹੋਰ ਧਰਮ 'ਚ ਜਾਓ। ਮੇਰਾ ਕਹਿਣ ਦਾ ਇਹ ਮਤਲਬ ਆ, ਜੇ ਗੱਲ ਕਰਨੀ ਹੈ ਨਿਰਪੱਖ ਹੋ ਕੇ ਕਰੋ, ਹਰ ਇੱਕ ਲਈ ਇੱਕ ਸਿਧਾਂਤ ਰੱਖੋ। ਇਹ ਕੋਈ ਜਾਤ ਬਰਾਦਰੀ ਦੇਖ ਕੇ ਨਾ ਬਦਲਿਆ ਕਰੋ ਚਾਲਾਂ ਨੂੰ, ਸਭ ਚਾਲਾਂ ਤੁਹਾਡੀਆਂ ਇਹ, ਇਸ ਕਰਕੇ ਹੀ ਲੋਕ ਧਰਮ ਤੋਂ ਦੂਰ ਜਾਂਦੇ ਆ। ਇਹਦੇ ਬਾਰੇ ਤੁਸੀਂ ਦੱਸਿਓ ਸੰਗਤ, ਕੀ ਤੁਹਾਡਾ।